ਤਾਂ ਮਾਪਿਓ ਆਪਣੇ ਅ, ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕਰਦੇ ਨੇ ਤਾਂ ਜੋ ਬੁਢਾਪੇ ਦੇ ਵਿੱਚ ਉਹ ਉਹਨਾਂ ਦਾ ਸਹਾਰਾ ਬਣ ਸਕਣ, ਪਰ ਬੁਢਾਪੇ ਦੇ ਵਿੱਚ ਜਦ ਪੁੱਤਰ ਮਾਪਿਓ ਨੂੰ ਛੱਡ ਕੇ ਚਲੇ ਜਾਣ ਤਾਂ ਉਹਨਾਂ ਦਾ ਕੀ ਹਾਲ ਹੋਵੇਗਾ, ਇਹ ਬਿਆਨ ਕਰਦੇ ਨੇ ਇੱਕ ਬਜ਼ੁਰਗ ਜੋੜਾ ਜਿਨ੍ਹਾਂ ਦੇ ਕਿ ਹਾਲਾਤ ਇਸ ਵੇਲੇ ਅ, ਮਾੜੇ ਬਣੇ ਹੋਏ ਨੇ। ਗੁਰਦਾਸਪੁਰ ਸ਼ਹਿਰ ਦੀ ਛੱਤੀ ਖੂਹੀ ਵਾਲੀ ਗਲੀ ਦੇ ਵਿੱਚ ਰਹਿੰਦਾ ਇਹ ਪਰਿਵਾਰ। ਛੇ ਮਹੀਨਿਆਂ ਪਹਿਲਾਂ ਤੱਕ ਬਜ਼ੁਰਗ ਅਸ਼ੋਕ ਕੁਮਾਰ ਚੰਗੇ ਭਲੇ ਸੀ, ਕੰਮ ਕਰਦੇ ਸੀ, ਆਪਣੀ ਮਿਹਨਤ ਦੇ ਨਾਲ ਘਰ ਵੀ ਖਰੀਦਿਆ, ਪਰ ਹੁਣ ਦੋਹਾਂ ਨੂੰ ਬਿਮਾਰੀਆਂ ਨੇ ਘੇਰ ਲਿਆ ਹੈ। ਜੋ ਜੋੜਿਆ ਜੋ ਉਹ ਵੀ ਲੱਗ ਗਿਆ ਦਵਾਈਆਂ ਦੇ ਵਿੱਚ, ਰਾਸ਼ਨ ਤੇ ਖਰਚ ਹੋ ਗਿਆ। ਕੁਝ ਦਿਨ ਪਹਿਲਾਂ ਢਿੱਡ ਦੀ ਭੁੱਖ ਮਿਟਾਉਣ ਦੇ ਲਈ ਘਰ ਦਾ ਗੈਸ ਸਿਲੰਡਰ ਤੱਕ ਵੇਚਣਾ ਪਿਆ। ਅਜਿਹੇ ਦੇ ਵਿੱਚ ਹੁਣ ਇਹਨਾਂ ਦੇ ਵੱਲੋਂ ਸਮਾਜ ਸੇਵੀ ਸੰਸਥਾਵਾਂ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕੁਮਾਰ ਜੀ। ਮੈਂ ਆਪਣੇ ਪਹਿਲੇ ਰਿਕਸ਼ਾ ਚਲਾਉਂਦਾ ਸਾਂ। ਰਿਕਸ਼ਾ ਚਲਾਉਣ ਤੋਂ ਬਾਅਦ ਮੈਂ ਆਪਣੇ ਰੇਹੜੀ ਲਗਾਈ। ਮੇਰਾ ਘਰ ਦਾ ਸਰਕਲ ਬਹੁਤ ਸੋਹਣਾ ਚੱਲਿਆ। ਉੱਥੇ ਪੈਸਾ ਜੋੜ ਕੇ ਤੇ ਮੈਂ ਇਹ ਮਕਾਨ ਲਿਆ। ਮਕਾਨ ਲੈਣ ਦੇ ਨਾਲ ਆਪਣੇ ਘਰ ਦੇ ਵਿੱਚ ਅੱਜ ਤੋਂ ਛੇ ਸੱਤ ਮਹੀਨੇ ਹੋ ਗਏ ਨਾ, ਮੇਰੀ ਲੱਤ ਵਿੱਚ ਜਲਦੀ ਦਰਦ ਸ਼ੁਰੂ ਹੋ ਗਈ ਹੈ ਤੇ ਇਸ ਕਰਕੇ ਮੈਂ ਕੰਮ ਨਹੀਂ ਕਰ ਰਿਹਾ। ਘਰ ਦੇ ਹਾਲਾਤ ਜਿਹੜੇ ਬਹੁਤ ਮਾੜੇ ਨੇ।
ਸਿਲੰਡਰ ਵਿੱਚ?
ਹਾਂਜੀ।
ਸਿਲੰਡਰ ਵੀ ਵਿੱਚ ਹੈ?
ਤੇ ਸਿਲੰਡਰ ਜਿਹੜਾ ਮੈਂ ਮਜਬੂਰ ਹੋ ਕੇ ਵੇਚਿਆ ਜੀ। ਹਾਂਜੀ।
ਕਿੰਨੇ ਬੱਚੇ ਹੈ?
ਬੱਚੇ ਮੇਰੇ ਦੋ ਲੜਕੀਆਂ, ਇੱਕ ਲੜਕਾ ਜੀ।
ਕੀ ਕਰਦੇ?
ਲੜਕੀ ਆਪਣੇ ਆਪਣੇ ਘਰ ਵਿਆਹੀਆਂ ਨੇ ਤੇ ਲੜਕਾ ਆ ਉਹ ਤੁਹਾਨੂੰ ਦੋ ਸਾਲ ਹੋ ਗਿਆ ਛੱਡ ਕੇ ਚੱਲ ਗਿਆ ਆ ਤੇ ਉਹ ਰਹਿੰਦਾ ਪਿਆ ਆ ਖੁਸਰ ਨਾਲ ਹੀ।
ਦੋ ਸਾਲ ਹੋ ਗਏ, ਲੜਕੇ ਨੇ ਤੁਹਾਡੀ ਸੁੱਧ ਨਹੀਂ ਲਈ?
ਨਹੀਂ ਦੇਖਿਆ ਜੀ।
ਜਰਾ ਵੀ ਨਹੀਂ ਲਈ?
ਹਾਂਜੀ।
ਹੁਣ ਕੀ ਮੰਗ ਕਰਦੇ ਹੋ? ਕਿਉਂਕਿ ਸਮਾਜ ਸੇਵੀ ਸੰਸਥਾਵਾਂ ਵੀ ਅਹ, ਕਾਫੀ ਹੈ, ਰਾਸ਼ਨ ਰੂਸ਼ਨ ਪਾਉਂਦੀਆਂ ਲੋਕਾਂ ਦੇ ਘਰਾਂ ਵਿੱਚ। ਕਦੀ ਤੁਹਾਡੇ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ?
ਸਾਡੇ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ ਜੀ।
ਕੀ ਹਾਲਾਤ ਹੈ, ਕਿੱਦਾਂ ਗੁਜ਼ਾਰਾ ਚੱਲਦਾ?
ਗਲਤ ਆਏ ਹੋਈ ਆ ਵੀ ਜੇ ਕੁੜੀ- ਕੁੜੀਆਂ ਦੇ ਰਹੀਆਂ, ਸੌ ਪੰਜਾਹ ਦੇ ਦਿੰਦੇ ਆ, ਉਹਦਾ ਗੁਜ਼ਾਰਾ ਕਰਨੇ ਲਿਆ ਤੇ ਨਾ ਦੇਣ ਤੇ ਭੁੱਖੇ ਵੀ ਰਹਿੰਦੇ ਨੇ।
ਪੈਨਸ਼ਨ ਕਿਉਂ ਨਹੀਂ ਲੱਗਦੀ?
ਪੈਨਸ਼ਨ ਕਹਿੰਦੇ ਪੈਂਹਠ ਸਾਲ ਤੋਂ ਲੱਗਣੀ ਆ ਤੇ ਬੰਦੇ ਪੈਂਹਠ ਸਾਲ ਤੇ ਜਨਾਨੀ ਸੱਠ ਸਾਲ।
ਕਿੰਨੀ ਉਮਰ ਤੁਹਾਡੀ?
ਸੱਠ ਸਾਲ ਹੋ ਗਏ ਆ।
ਮਾਤਾ ਦੇ ਕੀ ਹਾਲਾਤ ਹੈ ਮਾਤਾ ਦਾ?
ਮਾਤਾ ਦੇ ਹਾਲਾਤ ਵੀ ਜਿਹੜੇ ਬਹੁਤ ਮਾੜੇ ਨੇ ਜੀ। ਉਹਦਾ ਵੀ ਜਦੋਂ ਲੱਕ ਨਾ ਉਹ ਨਹੀਂ ਚੱਲਦਾ ਪਿਆ, ਇੱਕ ਅੱਖ 'ਚ ਦਰਦਾਂ ਪਿਆ, ਦੂਜੇ 'ਚ ਵੀ ਉਹ ਮਤਲਬ ਕਿ ਜਿਹੜੀ ਆ ਮਾੜਾ ਮਾੜਾ ਉਹਦੀ ਚਿ- ਚਿੱਟਾ ਮੋਤੀਆ ਇੱਕ ਇੱਕ 'ਚ ਕਾਲਾ ਮੋਤੀ, ਜਿਹੜਾ ਕਾਲਾ ਮੋਤੀਆ ਉਹਦੇ ਲੱਭਦਾ ਨਹੀਂ, ਅੱਖ ਬੰਦ ਹੋ ਗਈ ਇਹਨਾਂ ਦੀ। ਤੇ ਹਾਲਾਤ ਹੋਏ ਆ ਵੀ ਮਾੜਾ ਮੋਟਾ ਜਿਹੜਾ ਨੀਵਾਂ ਹੋ ਕੇ ਲੱਕ ਨੀਵਾਂ ਕਰਕੇ ਤੇ ਮਾੜਾ ਮੋਟਾ ਕੋਈ ਘਰ ਦਾ ਸਰਕਲ ਜਾਂ ਭਾਣਾ ਭੁਣਾ ਕੋਈ ਮਾਜ ਲੈਂਦੀ ਆ, ਉੱਦਾਂ ਜਿਹੜਾ ਨਾ ਉਹ ਉੱਠ ਵਿਆਹ ਕੇ ਨਹੀਂ ਤੁਰ ਸਕਦੀ।
ਕੋਈ ਫੋਨ ਨੰਬਰ ਹੈ ਤੁਹਾਡਾ?
ਹਾਂਜੀ।
Phone number?
ਹਾਂਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਵੈਸੇ ਸੋਨੂੰ ਕਹਿੰਦੇ ਆ, ਮੈਂ ਇਹਨਾਂ ਦਾ ਨਾਂ ਗੁਆਂਢੀ ਹਾਂ।
ਹਾਂ।
ਇਹਨਾਂ ਦੇ ਹਾਲਾਤ ਇਦਾਂ ਦੇ ਆ, ਐਂਟੀ ਕੋ ਤੇ ਤੁਰਿਆ ਨਹੀਂ ਜਾਂਦਾ ਹੈਗਾ। ਮਾੜਾ ਮੋਟਾ ਕਰ ਸਕਦੇ ਆ, ਜ਼ਿਆਦਾ ਫਿਰ ਨਹੀਂ ਸਕਦੇ ਹੈਗੇ।
ਹੂੰ।
ਅੱਖ 'ਚ ਮੋਤੀ ਹੈਗਾ ਤੇ ਅੰਕਲ ਬਜ਼ੁਰਗ ਹੈਗਾ, ਮੁੰਡਾ ਇਹਨਾਂ ਦਾ ਛੱਡ ਕੇ ਚੱਲ ਗਿਆ ਦਾ, ਖੁਸਰੇ ਨਾਲ ਵਿਆਹ ਕਰਾਏ ਦਾ ਉਹਨੇ।
ਹੂੰ।
ਉਹ ਰਹਿੰਦਾ ਖੁਸਰਿਆਂ ਨਾਲ ਹੀ ਹੈ।
ਹੂੰ।
ਘਰ ਘੱਟ ਵੱਧ ਹੀ ਆਉਂਦਾ, ਆਉਂਦਾ ਹੀ ਨਹੀਂ ਹੈਗਾ ਬਿਲਕੁਲ ਕਿ ਨਾ ਖਰਚਾ ਪਾਣੀ ਭੇਜਦਾ ਹੈਗਾ।
ਹੂੰ।
ਇਹਨਾਂ ਦੇ ਹਾਲਾਤ ਹੁਣ ਇਦਾਂ ਦੇ ਹੋ ਗਏ ਦੇ ਆ ਕਿ ਮੰਗਣ ਦੇ ਆਦੀ ਹੋ ਗਏ ਦੇ ਵਿਚਾਰੇ, ਘਰ ਦੀਆਂ ਚੀਜ਼ਾਂ ਵੇਚਣ ਮਜਬੂਰ ਹੋ ਗਏ ਦੇ ਆ।
ਹੂੰ।
ਇਸ ਕਰਕੇ ਇਹਨਾਂ ਨੂੰ ਮੈਂ ਸਰਕਾਰ ਵੱਲੋਂ ਮੈਂ ਕਹਿੰਦਾ, ਮਦਦ ਕਰਨਾ ਵੀ ਇਹਨਾਂ ਨੂੰ ਖਰਚਾ ਪਾਣੀ ਜਾਂ ਰਾਸ਼ਨ ਪਾਣੀ ਦਿੱਤਾ ਜਾਏ, ਮਾੜੀ ਮੋਟੀ ਹੈਲਪ ਕੀਤੀ ਜਾਏ ਇਹਨਾਂ ਦੀ।
ਪ੍ਰੋਬਲਮ ਆ ਲੱਕ ਦੀ, ਜਿਹੜੀ ਮੇਰੀ ਹੱਡੀ ਸਿੱਧੀ ਇਹ ਨਹੀਂ ਹੁੰਦੀ, ਲੱਕ ਦੇ ਸਿੱਧਾ ਬਿਲਕੁਲ ਨਹੀਂ ਹੁੰਦਾ।
ਹੂੰ।
ਉਧਰੋਂ ਲੱਕ ਦੀ ਤੇ ਉਧਰੋਂ ਅੱਖ ਦੀ।
ਅੱਖ 'ਚ ਕੀ ਪ੍ਰੋਬਲਮ?
ਅੱਖ ਇਹੀ ਚਿੱਟਾ ਮੋਤੀਆ ਤੇ ਇੱਕ ਚ ਕਾਲਾ।
ਲੱਭਦਾ ਨਹੀਂ ਹੈ?
ਨਾ, ਲੱਭਦਾ ਨਹੀਂ ਬਿਲਕੁਲ, ਬੰਦ।
ਚੱਲ ਫਿਰ ਨਹੀਂ ਸਕਦੇ ਜਰਾ ਵੀ?
ਚੱਲ ਫਿਰ ਕਿਤੇ ਵੀ ਨਹੀਂ, ਮੈਂ ਬਾਹਰ ਜਾ ਹੀ ਨਹੀਂ ਸਕਦੀ ਤੇ ਬਿਲਕੁਲ ਬਾਹਰ ਜਾ ਨਹੀਂ ਸਕਦੀ।
ਹੂੰ। ਮੁੰਡਾ ਕਿਉਂ ਗਿਆ ਸੀ?
ਮੁੰਡੇ ਨੂੰ ਅਸੀਂ ਕੋਈ ਗੱਲ ਹੀ ਨਹੀਂ ਕਹੀ, ਘਰ ਚੰਗਾ ਭਲਾ ਸੀ, ਇਹਨਾਂ ਨਾਲ ਹੀ ਬਾਬਿਆਂ ਨਾਲ ਹੀ ਜਾਣ ਲੱਗ ਪਏ ਤੇ ਇਹਨਾਂ ਨੇ ਐਟਮਾਂ 'ਚ ਖੁਸ਼ ਰਹਿਣ ਲੱਗ ਪਏ। ਅਸੀਂ ਕਿਹਾ ਕੋਈ ਹੱਥ ਦਾ ਕੰਮ ਸਿੱਖ, ਜਿਹਦੇ ਕੋਈ ਕੰਮ ਆਏਗਾ ਨਾ।
ਹੂੰ। ਕਿੰਨੀ ਦੇਰ ਹੋ ਗਈ ਉਹਨੇ ਬਾਤ ਨਹੀਂ ਪੁੱਛੀ ਤੁਹਾਡੀ?
ਦੋ ਸਾਲ ਹੋ ਗਿਆ, ਬਿਲਕੁਲ ਉਹਨੇ ਬਾਤ ਹੀ ਨਹੀਂ ਪੁੱਛੀ ਸਾਡੀ।
ਹੂੰ।
ਪੈਸਾ ਧੇਲਾ ਸਾਨੂੰ ਕੋਈ ਭੇਜਿਆ ਨਹੀਂ, ਨਾ ਹੀ ਸਾਡੀ ਖਬਰ ਲਈ ਉਹਨੇ।
ਹੂੰ। ਹੁਣ ਦਵਾਈਆਂ ਦਵਾਈਆਂ ਕਿੱਦਾਂ ਚੱਲ ਰਹੀਆਂ ਤੁਹਾਡੀਆਂ?
ਦਵਾਈਆਂ ਦੁਈਆਂ ਕਿ- ਕਿੰਨੀ ਦੇਰ ਲਈ ਨਹੀਂ ਅਸੀਂ ਦਵਾਈ।
ਹੂੰ।
ਹਾਂ, ਦਵਾਈ ਤੁਸੀਂ ਤੇ ਭੇਜ ਸਕਦੇ, ਦੇ ਸਕਦੇ ਹੋ ਤੇ ਦੇ ਦਿਓ ਤੇ ਅਸੀਂ ਕਰ ਲਾਂਗੇ।
ਤੇ ਰਾਸ਼ਨ ਪਾਣੀ?
ਰਾਸ਼ਨ ਪਾਣੀ ਵੀ ਅਸੀਂ ਚੱਲ ਲੈਣ ਨੂੰ ਤਿਆਰ ਆ, ਹੁਣ ਕੀ ਕਰੀਏ ਫਿਰ ਮਜਬੂਰੀ ਨੂੰ। ਹਾਂ।